ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹੁਣ ਆਈ ਹਿਮਾਚਲ ਦੀ, ਜਦ ਕੰਗਣਾ ਕਿਹਾ ਕਿ ਵਿਜ਼ਿਟ ਕਰਾਂਗੇ ਤਾਂ ਭਲਕੇ ਲੋਕ ਕਿਹਾ ਤਬਾਹੀ ਤੋਂ ਬਾਅਦ ਕਿਸ ਕੰਮ ਦਾ ਦੌਰਾ। ਫਿਲਮ ਅਦਾਕਾਰ ਕੰਗਣਾ ਰਣੌਤ ਨੇ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਮੰਡੀ ਸੰਸਦ ਹਲਕੇ ਤੋਂ ਸੰਸਦ ਮੈਂਬਰ ਬਣੀ ਸੀ, ਨੂੰ ਆਖਰਕਾਰ ਰਾਜ ਵਿੱਚ ਆਈ ਭਿਆਨਕ ਆਫਤ ਬਾਰੇ ਪਤਾ ਲੱਗਾ, ਜਦੋਂ ਉਸ ਦੀ ਚੁੱਪੀ ਬਾਰੇ ਹਰ ਪਾਸਿਓਂ ਤਿੱਖੀ ਆਲੋਚਨਾ ਸ਼ੁਰੂ ਹੋ ਗਈ। ਜਦੋਂ ਲੋਕ ਸਦੀ ਦੇ ਸਭ ਤੋਂ ਭਿਆਨਕ ਹੜ੍ਹ, ਜ਼ਮੀਨ ਖਿਸਕਣ ਅਤੇ ਬੱਦਲ ਫਟਣ ਵਰਗੀਆਂ ਆਫਤਾਂ ਨਾਲ ਤਬਾਹ ਹੋ ਗਏ ਸੇ, ਰਾਜ ਨਾਗ ਜ਼ਹਿਰੀਲੀ ਨੇ ਮੰਡੀ ਦੇ ਹੋਰ ਖੇਤਰਾਂ ਵਿੱਚ ਮਦਦ ਲਈ ਤਰਸ ਰਹੇ ਸਨ, ਤਾਂ ਸੰਸਦ ਮੈਂਬਰ ਕੰਗਣਾ ਨਾ ਤਾਂ ਅੱਗੇ ਆਈ, ਨਾ ਹੀ ਕੋਈ ਵੀ ਸੰਵੇਦਨਾ ਪ੍ਰਗਟ ਕੀਤੀ ਅਤੇ ਨਾ ਹੀ ਕਿਸੇ ਕਿਸਮ ਦੀ ਮਦਦ ਦਾ ਐਲਾਨ ਕੀਤਾ। ਇਸ ਚੁੱਪੀ ਬਾਰੇ ਮੀਡੀਆ ਵਿੱਚ ਤਿੱਖੇ ਸਵਾਲ ਉੱਠਣ ਲੱਗੇ। ਸੂਬੇ ਦੇ ਨੌਜਵਾਨ ਸਮਾਜ ਸੇਵਕਾਂ ਅਤੇ ਕਾਂਗਰਸ ਆਗੂਆਂ ਨੇ ਵੀ ਉਸ ਤੇ ਚੁੱਪੀ ਦੇ ਸਵਾਲ ਉਠਾਏ ਹਨ। ਅਜਿਹੀ ਸਥਿਤੀ ਵਿੱਚ ਕੰਗਣਾ ਨੇ ਇੱਕ ਇੰਟਰਨੈਟ ਮੀਡੀਆ ਪੋਸਟ ਰਾਹੀਂ ਕਿਹਾ ਹੈ ਕਿ ਹਿਮਾਚਲ ਪ੍ਰਦੇਸ਼ ਜਾ ਰਹੀ ਹਾਂ, ਜਲਦੀ ਹੀ ਆਫਤ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਾਂਗੀ। ਕਿਰਪਾ ਕਰਕੇ ਭਰੋਸਾ ਰੱਖੋ, ਮੈਂ ਹਰ ਸਥਿਤੀ ਵਿੱਚ ਹਿਮਾਚਲ ਪ੍ਰਦੇਸ਼ ਦੇ ਨਾਲ ਹਾਂ। ਜੈ ਹਿੰਦ। ਪਰ ਲੋਕਾਂ ਦਾ ਗੁੱਸਾ ਅਜੇ ਵੀ ਸ਼ਾਂਤ ਨਹੀਂ ਹੋ ਰਿਹਾ। ਆਮ ਜਨਤਾ ਪੁੱਛ ਰਹੀ ਹੈ ਕਿ ਜਦੋਂ ਲੋਕ ਚਾਰ ਦਿਨ ਚਾਰ ਦਿਨਾਂ ਤੱਕ ਮਲਬੇ ਹੇਠ ਦੱਬੇ ਹੋਏ ਦੱਬੇ ਰਹੇ ਤਾਂ ਸੜਕਾਂ ਟੁੱਟ ਗਈਆਂ ਸਨ, ਘਰ ਬਰਬਾਦ ਹੋ ਗਏ, ਪਰਿਵਾਰ ਵਹਿ ਗਏ, ਤਾਂ ਉਸ ਦਾ ਸੰਸਦ ਮੈਂਬਰ ਕਿੱਥੇ ਸੀ? ਬਹੁਤ ਸਾਰੇ ਲੋਕ ਤਾਂ ਨੇ ਇੰਟਰਨੈਟ ਮੀਡੀਆ ਤੇ ਲਿਖਿਆ ਹੈ ਕਿ ਹੁਣ ਸਭ ਕੁਝ ਵਹਿ ਗਿਆ ਤਾਂ ਫਿਰ ਫੇਰਾ ਫੇਰੀ ਦਾ ਕੀ ਫਾਇਦਾ। ਚੋਣਾਂ ਦੌਰਾਨ ਆਪ ਆਪਣੇ ਆਪ ਨੂੰ ਪਹਾੜਾਂ ਦੀ ਧੀ ਦੱਸਦੀ ਦੱਸਣ ਵਾਲੀ ਕੰਗਣਾ ਆਫਤ ਦੌਰਾਨ ਪੂਰੀ ਤਰ੍ਹਾਂ ਗੈਰ ਹਾਜ਼ਰ ਸੀ, ਜਦੋਂ ਕਿ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ, ਉਪ ਮੁੱਖ ਮੰਤਰੀ ਮੁਕੇਸ਼ ਅਗਨੀਹੋਤਰੀ, ਹੋਰ ਮੰਤਰੀ, ਕੇਂਦਰੀ ਪ੍ਰਤੀਨਿਧੀਆਂ ਤੇ ਸਥਾਨਕ ਪ੍ਰਸ਼ਾਸਨ ਮੌਕੇ ਤੇ ਰਾਹਤ ਕਾਰਜਾਂ ਵਿੱਚ ਲੱਗੇ ਹੋਏ ਸਨ। ਕੰਗਣਾ ਦੀ ਗੈਰ ਹਾਜ਼ਰੀ ਤੇ ਜਨਤਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।